ਪ੍ਰਭੂ ਯੀਸ਼ੂ ਮਸੀਹ ਦੇ ਮੁਕੱਦਸ ਕਲਾਮ ਦੇ ਵਿੱਚ ਲਿਖਿਆ, ਅਮਲਾਂ ਦੇ ਬਾਝੋਂ ਨਿਹਚਾ ਕੀ ਆ? ਅਧੂਰੀ ਆ। ਤਾਂ ਹੀ ਇਸ ਦੱਸਿਆ ਗਿਆ, ਕਹਿੰਦਾ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ। ਅਮਲ ਮੀਨ ਕਿ ਜੋ ਖੁਦਾ ਨੇ ਤੁਹਾਨੂੰ ਹੁਕਮ ਲਾਏ ਸੀ, ਜੋ ਪ੍ਰਭੂ ਨੇ ਤੁਹਾਨੂੰ ਬਾਣੀ ਤੁਹਾਡੇ ਵਾਸਤੇ ਭੇਜੀ ਸੀ, ਜੋ ਪ੍ਰਭੂ ਨੇ ਕਲਾਮ ਵਚਨ ਤੁਹਾਡੇ ਵਾਸਤੇ ਭੇਜਿਆ ਸੀਗਾ, ਤੁਸੀਂ ਵਾਕਈ ਉਹਦੇ ਉੱਤੇ ਅਮਲ ਕੀਤਾ, ਉਹਨੂੰ ਮੰਨਿਆ, ਉਹਦੇ ਤੇ ਚੱਲੇ ਕਿ ਨਹੀਂ ਚੱਲੇ? ਜੇ ਤੇ ਮੰਨਿਆ ਹੋਏਗਾ, ਚੱਲੇ ਹੋਵੋਗੇ ਤੇ ਬੜੀ ਅੱਛੀ ਗੱਲ ਆ, ਪ੍ਰਭੂ ਤੁਹਾਨੂੰ ਸਵਰਗ ਦੇਵੇਗਾ। ਤੇ ਜੇ ਨਹੀਂ ਮੰਨਿਆ ਹੋਵੇਗਾ ਤੇ ਫਿਰ ਔਖਾ, ਫਿਰ ਇਹ ਔਖਾ ਆ ਸਵਰਗ ਦੇ ਵਿੱਚ ਜਾਣਾ। ਕਿਉਂਕਿ ਹੁਕਮਾਂ ਨੂੰ ਮੰਨਣਾ, ਹੁਕਮਾਂ ਦੀ ਪਾਲਣਾ ਕਰਨੀ, ਵਿਧੀਆਂ ਨੂੰ ਮੰਨਣਾ, ਕਾਨੂੰਨਾਂ ਨੂੰ ਮੰਨਣਾ, ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਬੋਲੇ ਹਾਲੇਲੂਇਆ।